ਕਿਰਦਾਰਾਂ ਦੀ ਗੱਲ ਕਰਦੇ ਫਿਰਦੇ ਹੋ, ਸਰਦਾਰ ਪਤਾ ਨਹੀਂ ਕਿੱਥੇ ਬਹਿ ਗਿਆ ਏ। ਹਵਾਰਾ ਅੰਮ੍ਰਿਤਪਾਲ ਦੀ ਰਿਹਾਈ ਭੁੱਲ ਗਈ ਏ, ਠੇਕਿਆਂ ਤੇ ਸ਼ਰਾਬ ਖੁੱਲ ਗਈ ਏ। ਭਗਵੰਤ ਪਾਉਂਦਾ ਵਹੁਟੀ ਨੂੰ ਕੁਇੰਟਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੂਰੀ ਜਾਣਕਾਰੀ ਦੇ ਲਈ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦਾ ਚੋਣ ਪ੍ਰਚਾਰ ਜਿਹੜਾ ਇਹ ਜੋਰਾਂ ਸ਼ੋਰਾਂ ਤੇ ਪਿੰਡਾਂ ਦੇ ਵਿੱਚ ਚੱਲ ਰਿਹਾ, ਤੇ ਉੱਥੇ ਦੋਸਤੋ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਭਰਾਤਾ ਪਿੰਡ ਦੇ ਵਿੱਚ ਚੋਣ ਪ੍ਰਚਾਰ ਲਈ ਪਹੁੰਚਦੇ ਨੇ ਤਾਂ ਉਸ ਸਮੇਂ ਪਿੰਡ ਦੀ ਇੱਕ ਧੀ ਦੇ ਵੱਲੋਂ ਆਪਣੇ ਕੁਝ ਵਿਚਾਰ ਰੱਖੇ ਗਏ, ਜੋ ਕਿ ਸੁਣ ਕੇ ਸਾਰੀ ਸੰਗਤ ਜਿੱਥੇ ਖੁਸ਼ ਹੋਈ ਉੱਥੇ ਹੈਰਾਨ ਵੀ ਹੋਈ ਕਿ ਇਤਨੀ ਛੋਟੀ ਜਿਹੀ ਉਮਰ ਦੇ ਵਿੱਚ ਇੰਨੇ ਸਿਆਣੀਆਂ ਗੱਲਾਂ ਕਹਿ ਜਾਂਦੀ ਹੈ ਇਹ ਧੀ। ਤੇ ਉੱਥੇ ਦੋਸਤੋ ਤੁਸੀਂ ਵੀ ਵੇਖੋ ਅੱਗੇ ਇਹ ਪੂਰੀ ਵੀਡੀਓ, ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਸੈਕਸ਼ਨ ਵਿੱਚ ਸਾਂਝੇ ਜ਼ਰੂਰ ਕਰਿਓ, ਤੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਕਿਰਦਾਰਾਂ ਦੀ ਗੱਲ ਕਰਦੇ ਫਿਰਦੇ ਹੋ, ਸਰਦਾਰ ਪਤਾ ਨਹੀਂ ਕਿੱਥੇ ਬਹਿ ਗਿਆ ਏ। ਹਵਾਰਾ ਅੰਮ੍ਰਿਤਪਾਲ ਦੀ ਰਿਹਾਈ ਭੁੱਲ ਗਈ ਏ, ਠੇਕਿਆਂ ਤੇ ਸ਼ਰਾਬ ਖੁੱਲ ਗਈ ਏ। ਭਗਵੰਤ ਪਾਉਂਦਾ ਵਹੁਟੀ ਨੂੰ ਕੁਇੰਟਲ ਸੋਨਾ, ਪੰਜਾਬ ਨੂੰ ਬਣਾ ਕੇ ਰੱਖਤਾ ਕੋਲਾ। ਨਸ਼ਿਆਂ ਨਾਲ ਗੱਭਰੂ ਮਰਦੇ ਨੇ, ਵੀਰ ਵੀਰ ਮਾਪਿਆਂ ਨੂੰ ਸਾਂਭਣ ਲਈ ਲੜਦੇ ਨੇ। ਕਲਯੁਗ ਛਾਇਆ ਏ, ਫੈਸ਼ਨਾਂ ਦੀ ਹਨੇਰੀ ਲਾਇਆ ਏ। ਚੁੰਨੀ ਲਹਿੰਦੀ ਲਹਿੰਦੀ ਲਹਿ ਗਈ, ਕੁੜੀ ਪਾਟਿਆਂ ਕੱਪੜਿਆਂ ਜੋਗੀ ਹੀ ਰਹਿ ਗਈ। ਗੁਰੂ ਦੀਆਂ ਬੇਅਦਬੀਆਂ ਕਰਦੇ ਜੋ, ਉਹ ਰਾਜਿਆਂ ਵਾਂਗੂ ਸੀਟਾਂ ਤੇ ਬਹਿੰਦੇ ਆ। ਤੁਰੇ ਜਾਂਦੇ ਗੱਭਰੂ ਪੰਜਾਬ ਤੋਂ ਪਰਦੇਸ, ਹਰ ਇੱਕ ਘਰ ਵਿੱਚ ਪੈਸਿਆਂ ਤੋਂ ਹੁੰਦਾ ਰੋਜ਼ ਕਲੇਸ਼। ਭੁੱਲ ਗਈਆਂ ਕੁਰਬਾਨੀਆਂ ਧਰਮ ਪ੍ਰਚਾਰ, ਗੋਬਿੰਦ ਵੀ ਕਹਿੰਦਾ ਉਹਦੇ ਸਿੰਘ ਕਰਦੇ ਉਸ ਨਾਲ ਬੇਇਨਸਾਫ। ਮੂਸੇ ਵਾਲੇ ਤੇ ਦੀਪ ਨੂੰ ਕਦੋਂ ਮਿਲੂ ਇਨਸਾਫ? ਜਪ ਨੂਰ ਨੇ ਨਿੱਕੀ ਜਿਹੀ ਗੱਲ ਕਹੀ, ਨਾ ਹੈਗਾ ਕੋਈ ਸ਼ੋਰ। ਹਲੇ ਥੋੜਾ।
ਵੈਰੀ ਗੁੱਡ, ਨੰਬਰ ਲੈ ਗਈ ਗੁੜੀਆ ਸਭ ਤੋਂ।
ਆ ਰਾਣੇ ਖਿੱਚੀ ਇੱਕ।
ਆ ਮੇਰਾ ਪੁਰਾਣਾ ਯਾਰ ਲੱਭ ਗਿਆ ਜੀ।
ਇੱਧਰ, ਇੱਧਰ, ਇੱਧਰ।